ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ Jagjit Singh Dallewal ਨੂੰ ਲੈ ਕੇ ਬਹੁਤ ਵੱਡੀ ਖਬਰ ਆ ਰਹੀ ਹੈ ਖਨੌਰੀ ਬਾਰਡਰ ਤੋਂ। Jagjit Singh Dallewal ਕੋਲ ਬਹੁਤ ਵੱਡੀ ਹਸਤੀ ਪਹੁੰਚ ਰਹੀ ਹੈ ਔਰ ਮੈਂ ਤੁਹਾਨੂੰ ਇਹਦਾ ਇੱਕ ਵੀਡੀਓ ਦਿਖਾਊਂਗਾ, ਜਿਹਦੇ ਵਿੱਚ ਦੱਸਿਆ ਜਾ ਰਿਹਾ ਕਿ ਜਿਹੜਾ ਮਰਨ ਵਰਤ ਤੇ ਬੈਠੇ ਨੇ Jagjit Singh Dallewal, ਉਹਨੂੰ ਵਰਤ ਨੂੰ ਲੈ ਕੇ ਦਰਅਸਲ ਖਤਮ ਕਰਨ ਨੂੰ ਲੈ ਕੇ ਜਿਹੜੀ ਮੁਹਿੰਮ ਚੱਲੀ ਸੀ, ਨਰਿੰਦਰ ਮੋਦੀ ਯਾਨੀ ਪ੍ਰਧਾਨ ਮੰਤਰੀ ਦੇਸ਼ ਦੇ, ਉਹ ਚਾਹੁੰਦੇ ਨੇ ਕਿ ਜਿਹੜਾ ਧਰਨਾ ਉਹ ਸਮਾਪਤ ਹੋ ਜਾਵੇ। ਤਾਂ ਹੁਣ ਇੱਕ ਇੱਥੇ ਵੱਡੀ ਹਸਤੀ ਦਾ ਪਹੁੰਚਣਾ ਆਪਣੇ ਆਪ ਦੇ ਵਿੱਚ ਡੱਲੇਵਾਲ ਨੂੰ ਲੈ ਕੇ ਬਹੁਤ ਵੱਡੀ ਖਬਰ ਆ। ਮੈਂ ਤੁਹਾਨੂੰ ਇਹਦਾ ਇੱਕ ਵੀਡੀਓ ਦਿਖਾਉਣ ਜਾ ਰਿਹਾ, ਜਿਹੜਾ ਕਿ ਅਕਸਰ ਯਾਨੀ ਕਿਸਾਨਾਂ ਨੂੰ ਲੱਗਦਾ ਸੀ ਕਿ ਅਸੀਂ ਜਿਹੜਾ ਮੋਰਚਾ ਉਹਨੂੰ ਫਤਿਹ ਕਰਕੇ ਉੱਠਾਂਗੇ, ਔਰ ਡੱਲੇਵਾਲ ਦਾ ਜਿਹੜਾ ਕਿ ਸਥਿਤੀ ਸੀ ਉਹ ਵੀ ਬੜੀ ਨਾਜ਼ੁਕ ਬਣ ਚੁੱਕੀ ਆ, ਕਿਉਂਕਿ ਜਿਹੜੇ ਦਿਨ ਨੇ ਉਹ ਬਹੁਤ ਸਾਰੇ ਹੋ ਗਏ ਨੇ। ਇਕਵੰਜਾ ਬਵੰਜਾ ਦਿਨਾਂ ਦੇ ਕਰੀਬ ਜਿਹੜਾ ਕਿ ਡੱਲੇਵਾਲ ਨੂੰ ਲੈ ਕੇ ਮਰਨ ਵਰਤ ਤੇ ਬੈਠੇ ਨੇ, ਔਰ ਜਿਹੜਾ ਹੁਣ ਵੱਡੀਆਂ ਹਸਤੀਆਂ ਪਹੁੰਚੀਆਂ ਔਰ ਉਹਦੇ ਨਾਲ ਹੀ ਇੱਕ ਹੋਰ ਜਿਹੜਾ ਕਿ ਬਹੁਤ ਵੱਡਾ ਚਿਹਰਾ ਡੱਲੇਵਾਲ ਸਾਹਿਬ ਦੇ ਕੋਲ ਪਹੁੰਚ ਜਾਂਦਾ, ਤਾਂ ਇੱਕ ਬਾਲੀਵੁੱਡ ਤੇ ਇੱਕ ਜਿਹੜਾ ਕਿ ਹਿੱਲ ਚੁੱਕਿਆ ਇਸ ਖਬਰ ਨੂੰ ਲੈ ਕੇ ਕਿ ਜਿਹੜਾ ਡੱਲੇਵਾਲ ਨੂੰ ਲੈ ਕੇ ਬਹੁਤ ਵੱਡੀਆਂ ਵੱਡੀਆਂ ਹਸਤੀਆਂ ਦਾ ਉੱਥੇ ਜਮਾਵੜਾ ਲੱਗ ਰਿਹਾ। ਤਾਂ ਮੈਂ ਤੁਹਾਨੂੰ ਇਹਦਾ ਇੱਕ ਵੀਡੀਓ ਸੁਣਾਉਣ ਜਾ ਰਿਹਾ, ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਅਗਲੇ ਵਿਚਾਰ ਕਰੂੰਗਾ ਸਾਂਝੇ, ਸੁਣੋ।
ਮੈਡੀਕਲ ਜਿਹੜੀ ਹੈਲਪ ਆ ਮੈਂ ਨਹੀਂ ਲਵਾਂਗਾ। ਮੈਂ ਜਿਹੜੀਆਂ ਮੰਗਾਂ ਮੰਨੀਆਂ ਗਈਆਂ ਸਨ, ਜਿਹੜਾ ਅਪਰੂਵਲ ਹੋ ਗਿਆ ਸੀਗਾ, ਉਹਨਾਂ ਨੂੰ ਜਦ ਤੱਕ ਇੰਪਲੀਮੈਂਟੇਸ਼ਨ ਨਹੀਂ ਹੁੰਦੀ, ਜਦ ਤੱਕ ਮੈਂ ਇੱਥੇ ਬੈਠਾ ਰਵਾਂਗਾ।
ਨਾਲ ਚੱਲਾਂਗੇ, ਬੈਠੇ ਭਗਵੰਤ ਮਾਨ ਨਾਲ ਬੈਠੇ, ਮੈਂ ਵੀ ਚੱਲ ਕੇ ਅਸੀਂ ਬੈਠੀ ਉੱਥੇ ਜਾ ਕੇ ਇਹਨਾਂ ਨੂੰ ਕੱਲਿਆਂ ਨੂੰ ਬੰਦ ਵਾਸਤੇ ਕਿਵੇਂ ਵਾਸਤੇ ਛੱਡਿਆ ਹੋਇਆ ਹੈ? ਮਰ ਗਈ ਸਰਕਾਰ ਹੈ ਨਹੀਂ ਸਰਕਾਰ ਜਾਂ ਮੰਗੇ ਪਬਲਿਕ ਤੋਂ ਮਾਫੀ ਤੇ ਦੇਵੇ ਰਿਜ਼ਾਈਨ। ਇਹ ਵੀ ਜੇ ਦਿੱਲੀ ਵਾਲੀ ਕਿ ਅਸੀਂ ਝੂਠੇ ਲੋਕ ਆ, ਝੂਠੇ ਵਾਅਦੇ ਕਰਦੇ ਆ ਲੋਕਾਂ ਦੇ ਨਾਲ। ਫਿਰ ਤਾਂ ਮੈਂ ਦੂਜੀ ਵਾਰ ਦੇਖ ਰਹੀ ਹਾਂ, ਜਿਸ ਤਰ੍ਹਾਂ ਮੈਂ ਦੱਸਿਆ ਕਿ ਪਹਿਲਾਂ ਆਪਣੇ ਪਿਤਾ ਜੀ ਬਾਰੇ ਸੁਣਿਆ, ਸਾਰਿਆਂ ਨੇ ਦੱਸਿਆ ਕਿ ਨਕਸ਼ਾ ਖਿੱਚਿਆ ਵਾ ਸੀ। ਅੱਜ ਫਿਰ ਇਹ ਲੱਗਦਾ ਕੋਈ ਕੁਝ ਹੋ ਰਿਹਾ ਹੈ। ਉਦੋਂ ਅਸੀਂ ਜਨਮ ਲੈਣ ਵੇਲੇ ਵੱਡੇ ਬਚਪਨ ਦੇ ਵਿੱਚ ਦੇਖਿਆ ਸਾਰਾ ਕੁਝ, ਅੱਜ ਅਸੀਂ ਆਖਰੀ ਏਜ ਦੇ ਵਿੱਚ ਬੈਠੇ ਹਾਂ ਉਮਰਾਂ ਦੇ ਹਿਸਾਬ ਨਾਲ। ਲੇਕਿਨ ਅੱਜ ਜੋ ਇੱਥੇ ਹੋ ਰਿਹਾ ਪੰਜਾਬ ਦੇ ਵਿੱਚ, ਇਹਨੂੰ ਦੇਖ ਕੇ ਮੈਂ ਕਹਿੰਦੀ ਹਾਂ ਵੀ ਮੈਂ ਅੱਗੇ ਵੀ ਦੱਸ ਕੇ ਹਟੀ ਹਾਂ, ਚਲੋ ਇਹ ਕੋਈ ਬਾਰ-ਬਾਰ ਮੈਂ ਕਹਿਣਾ ਨਹੀਂ ਚਾਹੁੰਦੀ ਕਿ ਸੁੱਤੇ ਪਏ ਉੱਠ ਕੇ ਸਾਨੂੰ ਆਪਣੇ ਨੀਂਦਾਂ ਟੁੱਟਦੀਆਂ, ਕਿ ਸੁੱਤੇ ਪਏ ਉੱਠ ਕੇ ਸਾਨੂੰ ਸੜਕਾਂ ਭਰਦੀਆਂ ਰੋਂਦੇ ਹਾਂ, ਤੇ ਕਈ ਵਾਰੀ ਸੱਚੀ ਗੱਲ ਹੈ, ਸ਼ਿਕਵੇ ਵੀ ਰੱਬ ਦੇ ਨਾਲ ਕਰਦੇ ਹਾਂ ਕਿ ਸਾਡਾ ਹੀ ਇਮਤਿਹਾਨ ਕਿਉਂ ਲਿਆ ਜਾਂਦਾ ਹੈ, ਸਾਡੇ ਪੰਜਾਬੀਆਂ ਦਾ ਇਮਤਿਹਾਨ ਕਿਉਂ ਲਿਆ ਜਾਂਦਾ ਹੈ। ਇਹੋ ਜਿਹੀ ਬੇਇਨਸਾਫੀ ਤਾਂ ਦੁਨੀਆ 'ਚ ਨਹੀਂ ਮੈਂ ਕਿਤੇ ਦੇਖੀ ਹੋਣੀ ਕਿ ਗਵਰਨਮੈਂਟ ਕੋਈ ਕਰਕੇ ਮੁੱਕਰ ਜਾਵੇ ਗੱਲ। ਔਰ ਸਵਿਟਜ਼ਰਲੈਂਡ ਦੀ ਸਰਕਾਰ ਹੈ, ਕਿਸੇ ਇਸ਼ੂ ਦੇ ਉੱਤੇ ਸਾਡਾ ਇੱਕ ਪੰਜਾਬੀ ਉੱਥੇ ਕੇਸ ਲੜ ਰਿਹਾ ਸੀਗਾ, ਉੱਥੇ ਜੋ ਫੈਸਲਾ ਹੋ ਗਿਆ ਕਰਨਾ ਪਿਆ, ਕਿੰਨੇ ਮਿਲੀਅਨ ਉਹਨਾਂ ਨੂੰ ਦੇਣਾ ਪਿਆ। ਸਰਕਾਰਾਂ ਬਾਹਰਲੇ ਮੰਨਦੀਆਂ ਨੇ ਤੇ ਇਹ ਸਰਕਾਰ ਇਹੋ ਜਿਹੀ ਢੀਠ ਹੈ। ਮੈਂ ਕਹਿੰਦਾ ਆਪਣਾ ਜਿਵੇਂ ਕਹਿੰਦੇ ਵੀ ਬੇਸ਼ਰਮਗੀ ਦੀ ਹੱਦ ਹੈ ਉਹਨਾਂ ਦੀ ਕਿ ਪਬਲਿਕ ਸਾਹਮਣੇ, ਲੋਕਾਂ ਸਾਹਮਣੇ, ਨੈਸ਼ਨਲੀ ਇੰਟਰਨੈਸ਼ਨਲੀ ਕਰਕੇ ਇਹ ਵਾਪਸ ਲੈਨੇ ਆ, ਤੇ ਕਿਹੜੇ ਮੂੰਹ ਨਾਲ ਬੈਠੇ ਨੇ?
ਇਹ ਦਰਅਸਲ ਬਹੁਤ ਵੱਡੀ ਹਸਤੀ ਹੈ ਜਿਹੜੀ ਕਿ ਭੱਠਲ ਹੈ। ਪੰਜਾਬ ਦੀ ਪੁਰਾਣੀ ਲੀਡਰ ਨੂੰ ਤੁਸੀਂ ਅਕਸਰ ਜਾਣਦੇ ਹੋਵੋਗੇ। ਹੋਰ ਵੀ ਜਿਹੜੀਆਂ ਕਿ ਬਹੁਤ ਵੱਡੀਆਂ ਹਸਤੀਆਂ ਪਹੁੰਚ ਰਹੀਆਂ ਨੇ Jagjit Singh Dallewal ਕੋਲ। ਹੁਣ ਜਿਹੜੀ ਖਨੌਰੀ ਬਾਰਡਰ ਤੇ ਸਥਿਤੀ ਬਣੀ ਹੋਈ ਹੈ ਇਸ ਵਕਤ ਦੀ, ਡੱਲੇਵਾਲ ਦਾ ਜਿਹੜਾ ਸਰੀਰ ਹੈ ਉਹ ਪੱਚੀ ਫੀਸਦੀ ਜਿਹੜਾ ਕਿ ਰਹਿ ਚੁੱਕਿਆ, ਸਥਿਤੀ ਨਾਜ਼ੁਕ ਹੈ। ਪੰਜਾਬ ਦੇ ਕਿਸਾਨਾਂ ਨੂੰ ਵੱਧ ਤੋਂ ਵੱਧ ਅਪੀਲ ਕੀਤੀ ਜਾ ਰਹੀ ਹੈ ਕਿ ਖਨੌਰੀ ਬਾਰਡਰ ਤੇ ਇਕੱਠ ਕੀਤਾ ਜਾਵੇ ਤਾਂ ਕਿ ਜਿਹੜਾ ਫੋਕਸ ਹੈ ਉਹ ਜਿਹੜੀ ਸਾਡੀ ਪੰਜਾਬ ਦੀ ਸਰਕਾਰ ਔਰ ਕੇਂਦਰ ਦੀ ਸਰਕਾਰ ਤੇ ਜਿਹੜਾ ਕਿ ਵੱਡਾ ਦਬਾਅ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਹੁਣ ਜਿਹੜਾ ਮਾਮਲਾ ਮਾਮਲਾ ਕੀ ਹੈ ਕਿ ਜਿਹੜੀਆਂ ਵੱਡੀਆਂ ਹਸਤੀਆਂ ਦਾ ਪਹੁੰਚਣਾ ਡੱਲੇਵਾਲ ਦੇ ਕੋਲ ਕੋਈ ਖਤਰੇ ਦੀ ਘੰਟੀ ਤੋਂ ਖਾਲੀ ਨਹੀਂ ਹੈ, ਕਿਉਂਕਿ ਜਿਹੜੀ ਡੱਲੇਵਾਲ ਦੀ ਸਥਿਤੀ ਹੈ ਉਹ ਬਿਲਕੁਲ ਨਾਜ਼ੁਕ ਹੋ ਚੁੱਕੀ ਹੈ। ਇਹ ਡਾਕਟਰ ਵੀ ਦੱਸ ਰਹੇ ਨੇ ਔਰ ਕਿਸਾਨ ਆਗੂਆਂ ਵੱਲੋਂ ਵੀ ਬਹੁਤ ਵੱਡੀਆਂ ਵੱਡੀਆਂ ਜਿਹੜੀਆਂ ਗੱਲਾਂ ਨੇ ਉਹ ਕੱਢ ਕੇ ਸਾਹਮਣੇ ਦੱਸੀਆਂ ਜਾ ਰਹੀਆਂ ਨੇ ਔਰ ਡੱਲੇਵਾਲ ਦੇ ਕੋਲ ਉਹਦੇ ਪਰਿਵਾਰ ਤੱਕ ਨੂੰ ਵੀ ਮਿਲਣ ਨਹੀਂ ਦਿੱਤਾ ਜਾ ਰਿਹਾ। ਤਾਂ ਜਿਹੜੀ ਕਿ ਹੁਣ ਵੱਡੀ ਆਸ਼ੰਕਾ ਤਾਂ ਇਹ ਹੈ ਕਿ ਬਾਲੀਵੁੱਡ ਦੇ ਨੇਤਾ, ਕੋਈ ਬਾਲੀਵੁੱਡ ਦੇ ਨੇਤਾ ਵੀ ਪਹੁੰਚ ਸਕਦੇ ਨੇ, ਕਿਉਂਕਿ ਪਿਛਲੇ ਦਿਨੀ ਇੱਕ ਜਿਹੜੀ ਗੱਲ ਸੁਣੀ ਗਈ ਸੀ ਕਿ ਸੰਨੀ ਦਿਓਲ ਵੀ ਪਹੁੰਚ ਸਕਦੇ ਨੇ, ਕਿਉਂਕਿ ਬੀਜੇਪੀ ਦੇ ਵਿੱਚ ਉਹਨਾਂ ਨੂੰ ਮੰਨਿਆ ਜਾਂਦਾ। ਤਾਂ ਹੁਣ ਬਹੁਤ ਵੱਡੇ ਚਿਹਰਾ ਨੇ ਜਿਹੜਾ ਕਿ ਸੰਨੀ ਦਿਓਲ ਹੈ, ਉਹ ਜੇਕਰ ਪਹੁੰਚਦੇ ਨੇ ਤਾਂ ਡੱਲੇਵਾਲ ਸਾਹਿਬ ਨੂੰ ਲੈ ਕੇ ਮੈਨੂੰ ਲੱਗਦਾ ਕਿ ਕੋਈ ਨਾ ਕੋਈ ਰਾਸਤਾ ਜ਼ਰੂਰ ਨਿਕਲੂਗਾ, ਕਿਉਂਕਿ ਪੰਜਾਬ ਦੇ ਹੀ ਪਾਰਲੀਮੈਂਟ ਦੇ ਮੈਂਬਰ ਨੇ ਉਹ, ਗੁਰਦਾਸਪੁਰ ਤੋਂ ਜਿੱਤੇ ਹੋਏ ਐਮਪੀ ਦੀ ਸੀਟ ਤੋਂ ਸੰਨੀ ਦਿਓਲ, ਔਰ ਉਹਨਾਂ ਨੂੰ ਜੇਕਰ ਇਹ ਉਹ ਆਉਂਦੇ ਨੇ ਤਾਂ ਫੇਰ ਡੱਲੇਵਾਲ ਨੂੰ ਲੈ ਕੇ ਮੈਨੂੰ ਲੱਗਦਾ ਵੀ ਜਿਵੇਂ ਕੋਈ ਰਾਹਤ ਦੀ ਗੱਲ ਹੋ ਸਕਦੀ ਹੈ। ਅਕਸਰ ਤੁਸੀਂ ਦੇਖਿਆ ਹੋਣਾ ਕਿ ਪੰਜਾਬ ਦੇ ਲੋਕਾਂ ਨੂੰ ਬਿੱਟੂ ਤੇ ਵੀ ਬੜਾ ਜ਼ਿਆਦਾ ਭਰੋਸਾ ਸੀ, ਉਹ ਵੀ ਬੀਜੇਪੀ ਦੇ ਵਿੱਚ ਹੈ, ਪਰ ਬਿੱਟੂ ਵੱਲੋਂ ਇੱਕ ਬਿਆਨ ਦਿੱਤਾ ਜਾਂਦਾ, ਫੇਰ ਵੀ ਕਿਸਾਨ ਜਿਹੜੇ ਨੇ ਉਹਨਾਂ ਦੀ ਸੰਤੁਸ਼ਟੀ ਨਹੀਂ ਹੁੰਦੀ, ਕਿਉਂਕਿ ਜਿੰਨਾ ਚਿਰ ਕੋਈ ਲਿਖਤੀ ਰੂਪ ਦੇ ਵਿੱਚ ਕੋਈ ਵੀ ਕਾਨੂੰਨੀ ਪ੍ਰਕਿਰਿਆ ਦੇ ਉੱਤੇ ਉਹਨਾਂ ਨੂੰ ਕਾਨੂੰਨ ਵਾਪਸੀ ਦੀ ਗਾਰੰਟੀ ਨਹੀਂ ਦੇ ਦਿੰਦੇ, ਓਨਾ ਚਿਰ ਨਾ ਕੋਈ ਆਪਣਾ ਸਮਝਿਆ ਜਾ ਸਕਦਾ, ਨਾ ਕੋਈ ਬੀਜੇਪੀ ਦੇ ਵਿੱਚ ਜਿਵੇਂ ਬਿੱਟੂ ਹੈ ਤਾਂ ਉਹਨੂੰ ਵੀ ਲੋਕ ਆਪਣੇ ਪੰਜਾਬ ਦਾ ਨੌਜਵਾਨ ਜਿਵੇਂ ਗਿਆ ਤਾਂ ਉਸ ਤਰ੍ਹਾਂ ਯਾਨੀ ਲੋਕਾਂ ਨੂੰ ਉਮੀਦ ਸੀ, ਪਰ ਬਿੱਟੂ ਬੰਨਿਓ ਵੀ ਲੋਕਾਂ ਦੀਆਂ ਉਮੀਦਾਂ ਤੇ ਯਾਨੀ ਕਿਸਾਨਾਂ ਦੀਆਂ ਉਮੀਦਾਂ ਤੇ ਪਾਣੀ ਫਿਰ ਗਿਆ। ਤਾਂ ਹੁਣ ਦੇਖਣ ਵਾਲੀ ਗੱਲ ਇਹ ਆ ਵੀ ਖਨੌਰੀ ਬਾਰਡਰ ਤੇ ਜਿਹੜਾ ਧਰਨਾ ਲੱਗਿਆ, ਕੀ ਇਹਨੂੰ ਸਰਕਾਰ ਖਤਮ ਕਰ ਪਾਊਗੀ? ਡੱਲੇਵਾਲ ਸਾਹਿਬ ਇਹਨੂੰ ਫਤਿਹ ਕਰ ਸਕਣਗੇ? ਕਿਉਂਕਿ ਇੱਕ ਪਾਸੇ ਸਰਕਾਰ ਸੈਂਟਰ ਦੀ ਹੈ, ਦੂਜੇ ਪਾਸੇ ਪੰਜਾਬ ਦੀ। ਪੰਜਾਬ ਦੀ ਸਰਕਾਰ ਨੇ ਪਹਿਲੇ ਦਿਨ ਤੋਂ ਹੀ ਕਿਸਾਨੀ, ਮਜ਼ਦੂਰੀ ਔਰ ਨਸ਼ਿਆਂ ਨੂੰ ਲੈ ਕੇ ਸਭ ਗੱਲਾਂ ਨਕਾਰੀਆਂ ਨੇ। ਹੁਣ ਪੰਜਾਬ ਦੇ ਕਿਸਾਨਾਂ ਦੇ ਵਿੱਚ ਬਹੁਤ ਹੀ ਵੱਡਾ ਗੁੱਸਾ ਕਿ ਪੰਜਾਬ ਦੀ ਸਰਕਾਰ ਨੂੰ ਅਸੀਂ ਬਾਨਵੇਂ ਸੀਟਾਂ ਦੇ ਕੇ ਚੁਣਿਆ ਸੀ ਔਰ ਫਿਰ ਵੀ ਸਾਡੇ ਕੰਮ ਨਹੀਂ ਆਈ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਡੱਲੇਵਾਲ ਨੂੰ ਲੈ ਕੇ ਕੁਝ ਵੱਡਾ ਹੋ ਸਕਦਾ, ਕਿਸਾਨੀ ਪ੍ਰਦਰਸ਼ਨ ਜਿਹੜਾ ਕਿ ਵੱਡਾ ਵੀ ਚੱਲ ਸਕਦਾ, ਫਿਰ ਤੋਂ ਰੋਡ ਜਾਮ ਹੋ ਸਕਦੇ ਨੇ, ਬਹੁਤ ਸਾਰਾ ਯਾਨੀ ਨੁਕਸਾਨ ਵੀ ਹੋ ਸਕਦਾ। ਤਾਂ ਹੁਣ ਪੰਜਾਬੀਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਹੋ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਜੀ। ਧੰਨਵਾਦ, ਮਿਲਦੇ ਹਾਂ ਅਗਲੇ ਟੌਪਿਕ।